ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਐਸਕੇ ਗਰੋ ਚੈਨਲ ਤੇ। ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਨਾ। ਪਰਮਾਤਮਾ ਕਰੇ ਠੀਕ ਠਾਕ ਰਹੋ, ਤੰਦਰੁਸਤ ਰਹੋ, ਖੁਸ਼ ਰਹੋ ਜੀ। ਤੇ ਹਾਂਜੀ, ਅੱਜ ਆਪਾਂ ਹੋਰ ਦਿਖਾ ਰਹੇ ਹਾਂ ਤੁਹਾਨੂੰ ਸੂਟ ਵਰਕ ਕੀਤੇ ਹੈ। ਹਾਂਜੀ, ਇਹ ਵਾਲਾ ਤੁਸੀਂ ਵੇਖੋ, ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਇਹ ਬਣ ਕੇ ਰੈਡੀ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੈ ਸੂਟ, ਤੁਸੀਂ ਵੇਖ ਸਕਦੇ ਹੋ। ਇਹ ਵਾਲਾ ਜੀ ਆਪਾਂ ਕੀਤਾ, ਇਹ ਵਾਲਾ ਜੀ ਆਪਾਂ ਕੀਤਾ ਬਾਟਮ ਤੇ ਵਰਕ। ਇਹ ਸਾਰਾ ਜੀ ਬਾਟਮ ਵਰਕ ਹੈ ਇਹ ਵਾਲਾ, ਤੁਸੀਂ ਵੇਖੋ, ਇਹ ਸਾਰਾ ਪੂਰਾ ਗੋਡੇ ਤੱਕ, ਗੋਡੇ ਤੋਂ ਥੋੜਾ ਜਿਹਾ ਨੀਚੇ ਵਰਕ ਰਹੂਗਾ ਜੀ, ਗੋਡੇ ਤੱਕ ਵਰਕ ਆਊਗਾ। ਤੁਸੀਂ ਵੇਖੋ ਇਹਦਾ ਕਲਰ ਕੰਬੀਨੇਸ਼ਨ ਤੇ ਕੱਪੜਾ ਬਹੁਤ ਸੌਫਟ ਹੈ, ਬਹੁਤ ਸੌਫਟ ਵਾਲਾ ਕਾਟਨ ਹੈ। ਹਾਂਜੀ, ਤੁਸੀਂ ਨੇੜੇ ਤੋਂ ਵਿਖਾ ਦਿਓ ਵਰਕ ਨੂੰ। ਹਾਂਜੀ, ਤੁਸੀਂ ਵਰਕ ਨੂੰ ਦੇਖੋ ਕਿੰਨਾ ਸੋਹਣਾ ਇਹਦੇ ਚ ਕਲਰ ਕੰਬੀਨੇਸ਼ਨ ਕੀਤਾ। ਤੇ ਇਹ ਵਾਲਾ ਦੇਖੋ ਕਿੰਨਾ ਸੋਹਣਾ ਸ਼ੇਡਡ ਟਾਂਕਾ ਲਾਇਆ ਇਹਦੇ ਚ ਆਪਾਂ, ਦੇਖੋ। ਹਾਂਜੀ, ਇਹ ਵਾਲਾ ਹੈਗਾ ਮੂਹਰੀ ਤੇ ਪਾਸੇ ਇੱਧਰ ਵੀ ਤੁਸੀਂ ਵੇਖ ਸਕਦੇ ਹੋ ਨਾ, ਇਹ ਵਾਲਾ ਦੋਨੇ ਮੂਹਰੀਆਂ ਤੇ ਵਰਕ ਆ ਜਾਊਗਾ ਜੀ। ਇਹ ਮੂਹਰੀ ਤੇ ਤੇ ਬਾਜੂ ਵਰਕ ਹੈ ਜੀ, ਤੁਸੀਂ ਵੇਖੋ ਇਹ ਵਾਲਾ ਬਾਜੂ ਤੇ ਵਰਕ ਹੈ, ਬਹੁਤ ਸੋਹਣਾ ਵਰਕ ਹੋਇਆ ਜੀ ਇਹ ਵਾਲਾ, ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਤੇ ਇਹਦੇ 'ਚ ਵੀਡੀਓ 'ਚ ਸੂਟ ਸਹੀ ਆ ਰਿਹਾ ਨਾ? ਕਲਰ ਦਾ ਥੋੜਾ ਜਿਹਾ ਫਰਕ ਪੈ ਰਿਹਾ ਜੀ, ਕਿਉਂਕਿ ਹੁਣ ਸ਼ਾਮ ਦਾ ਟਾਈਮ ਆ, ਰਾਤ ਦਾ, ਰਾਤ ਹੋਣ ਵਾਲੀ ਹੈ, ਥੋੜਾ ਜਿਹਾ ਲਾਈਟਾਂ ਕਰਕੇ ਥੋੜਾ ਜਿਹਾ ਫਰਕ ਪੈ ਰਿਹਾ ਜੀ ਕਲਰ ਦਾ, ਤੁਸੀਂ ਵੇਖ ਸਕਦੇ ਹੋ ਨਾ। ਤੇ ਇਹਦੇ ਨਾਲ ਆਪਾਂ ਉਹੀ ਆਪਣਾ ਕੋਟਾ ਡੋਰੀਆ ਦਾ ਦੁਪੱਟਾ ਜੀ, ਇਹ ਵਾਲਾ ਆਪਾਂ ਲਾਈਨਿੰਗ ਟਾਈ ਡਾਈ ਕਰਵਾਈ ਹੈ ਜੀ ਆਪਾਂ। ਇਹ ਤੁਸੀਂ ਦੇਖੋ ਬਹੁਤ ਸੋਹਣੀ ਟਾਈ ਡਾਈ ਹੋਈ ਹੈ ਜੀ। ਇਹ ਸਾਰੇ ਰੱਖੜੀ ਕਰਕੇ ਜੀ ਆਪਾਂ ਸਾਰੇ ਥੋੜੇ ਡਿਸਕਾਊਂਟ ਤੇ ਲਾਏ ਹੋਏ ਆ ਜੀ ਸੂਟ, ਤੁਸੀਂ ਵੇਖ ਸਕਦੇ ਹੋ ਨਾ। ਇਹਨਾਂ ਦੀ ਫਿਨਿਸ਼ਿੰਗ ਹੋਣੀ ਰਹਿੰਦੀ ਹੈ ਜੀ ਅਜੇ ਦੁਪੱਟਿਆਂ ਦੀ, ਸਾਰੇ ਦੁਪੱਟੇ ਫਿਨਿਸ਼ਿੰਗ ਹੋਣ ਵਾਲੇ ਰਹਿੰਦੇ ਆ ਜੀ। ਹਾਂਜੀ, ਤੇ ਹਾਂਜੀ, ਆਪਣਾ ਅਗਲਾ ਸੂਟ ਦਿਖਾਉਂਦੇ ਤੁਹਾਨੂੰ। ਹਾਂਜੀ, ਪਿਓਰ ਕਾਟਨ ਦੇ ਸੂਟ ਹੈ ਜੀ, ਤੁਸੀਂ ਵੇਖੋ ਇਹ ਵਾਲਾ ਵੀ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਪਹਿਲਾਂ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਸੋਹਣਾ ਕੱਪੜਾ ਲੱਗਿਆ ਇਹਨਾਂ ਤੇ, ਤੁਸੀਂ ਵੇਖ ਸਕਦੇ ਹੋ ਨਾ, ਬਹੁਤ ਹੀ ਪਿਆਰਾ। ਹਾਂਜੀ, ਹੁਣ ਤੁਸੀਂ ਇਹਦੀ ਵਰਕ ਦੀ ਕੁਆਲਿਟੀ ਚੈੱਕ ਕਰੋ, ਤੁਸੀਂ ਵੇਖੋ ਇਹ ਵਾਲਾ ਨੈਕ ਤੇ ਵਰਕ ਹੈ ਜੀ, ਤੁਸੀਂ ਵੇਖੋ ਕਿੰਨਾ ਸੋਹਣਾ ਵਰਕ ਹੋਇਆ ਹਨਾ, ਦੇਖੋ।
ਇਹ ਵਾਲਾ ਵਾਈਟ ਤੇ ਇਹਦਾ ਕਲਰ ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਲੱਗੀ ਹੈ। ਹਾਂਜੀ, ਇਹ ਵਾਲੀ ਫਲਾਰ ਨੇ ਜੀ, ਇਹ ਦੋ ਉੱਪਰ ਨੇ, ਇੱਕ ਆ ਘੇਰੇ ਤੇ ਆ ਗਿਆ ਜੀ, ਆ ਹਿੱਪ ਤੇ ਆ ਜੂਗਾ, ਉੱਪਰ ਆ ਜਾਣਗੇ ਜੀ, ਤੁਸੀਂ ਵੇਖੋ। ਤੇ ਇਹ ਵਾਲੀ ਜਿਹੜੀ ਵੇਲ ਹੈ, ਇਹ ਵਾਲੀ ਵੇਲ ਹੈ ਜਿਹੜੀ, ਇਹ ਵਾਲੀ ਘੇਰੇ ਤੇ ਆਊਗੀ ਤੇ ਇਹ ਵਾਲਾ ਹੈਗਾ ਜੀ ਜਿਹੜਾ ਬਾਜੂ ਵਰਕ। ਹਾਂਜੀ, ਬਹੁਤ ਸੋਹਣੇ ਦੇ ਸ਼ੇਡਡ ਦੇਖੋ ਵਰਕ ਕਿੰਨਾ ਸੋਹਣਾ ਇਹਦਾ ਟਾਂਕਾ ਲੱਗਿਆ। ਤੁਸੀਂ ਟਾਂਕੇ ਦੀ ਕੁਆਲਿਟੀ ਚੈੱਕ ਕਰਾਓ, ਬਹੁਤ ਸੋਹਣਾ ਵਰਕ ਹੋਇਆ ਜੀ। ਤੁਸੀਂ ਕਿੰਨਾ ਗੁੰਦਮਾ ਵਰਕ ਹੈ ਤੇ ਹੈ ਨਾ। ਹਾਂਜੀ, ਆਪਾਂ ਪਾਰਟੀ ਵੀਅਰ ਵੀ ਸੂਟ ਸਾਰੇ ਜਲਦੀ ਲੈ ਕੇ ਆਵਾਂਗੇ। ਫਿਲਹਾਲ ਭੈਣਾਂ ਕਹਿੰਦੀਆਂ ਰੱਖੜੀ ਤੇ ਜਾਣਾ, ਕੁਛ ਨਵਾਂ ਹੋਵੇ ਹੈ ਨਾ, ਕਾਟਨ ਦਾ ਹੋਵੇ, ਗਰਮੀ ਹੈ। ਹਾਂਜੀ ਹਾਂਜੀ ਇਹ ਦੇਖੋ ਤੁਸੀਂ, ਇਹ ਆਪਾਂ ਇਹਦੇ ਨਾਲ ਦੁਪੱਟਾ ਕਰਵਾਇਆ ਟਾਈ ਡਾਈ। ਹਲਕਾ ਜਿਹਾ ਨਾ ਦੁਪੱਟਿਆਂ ਦਾ ਫਰਕ ਆ ਰਿਹਾ ਕਲਰ ਦਾ ਵੀਡੀਓ 'ਚ, ਤੁਸੀਂ ਵੇਖੋ। ਬਹੁਤ ਸੋਹਣੇ ਸੂਟ ਇਹ ਵਾਲੇ ਬਣ ਕੇ ਰੈਡੀ ਹੋਏ ਆ। ਹਾਂਜੀ ਹਾਂਜੀ ਅਗਰ ਇਹਨਾਂ ਸੂਟਾਂ 'ਚ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਤੁਸੀਂ ਮੇਰੇ WhatsApp number ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਹੈ ਚੁਰਾਨਵੇਂ ਛੇ ਸੌ ਤੀਹ ਛਿਆਸੀ ਅੱਠ ਸੌ ਸਤਾਰਾਂ ਤੇ ਜੀ ਮੈਨੂੰ ਮੈਸੇਜ ਕਰ ਕਰ ਸਕਦੇ ਹੋ, ਬੋਲ ਕੇ ਵੀ ਛੱਡ ਸਕਦੇ ਹੋ, ਹੈ ਨਾ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਐਸ ਕੇ ਗਰੋ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਜਲਦੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ, ਤਾਂ ਜੋ ਅਸੀਂ ਜਿਹੜੀਆਂ ਹਰ ਰੋਜ਼ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਮਿਲ ਸਕੇ ਜੀ। ਆਪਾਂ ਹਰ ਰੋਜ਼ ਹੀ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਉਹ ਦੋ ਦਿਨ ਵੀਡੀਓ ਪਾਈ ਨਹੀਂ ਗਈ ਜੀ, ਕੋਈ ਮਜਬੂਰੀ ਹੋ ਗਈ ਸੀਗੀ, ਇਸ ਕਰਕੇ ਪਾਈ ਨਹੀਂ ਗਈ। ਹਾਂਜੀ, ਹੁਣ ਅਸੀਂ ਹਰ ਰੋਜ਼ ਵੀਡੀਓ ਪਾਇਆ ਕਰਾਂਗੇ, ਤੁਹਾਨੂੰ ਜਲਦੀ ਤੁਹਾਡੇ ਤੱਕ ਪਹੁੰਚ ਸਕੇ, ਇਸ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਜੀ। ਹਾਂਜੀ, thank you ਸਾਰਿਆਂ ਦਾ ਜੀ।